ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Sandhu Side ਵਿੱਚ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਆਪਾਂ ਬਾਪੂ ਜੀ ਕੋਲੇ ਬੈਠੇ ਹਾਂ। ਇਹ ਲਾਂਡਰਾਂ ਤੋਂ 2 ਕਿਲੋਮੀਟਰ ਅੱਗੇ ਪਿੰਡ ਹੈ ਰਾਏਪੁਰ ਕਲਾਂ, ਸੈਕਟਰ 109। ਇਹ ਬਾਪੂ ਜੀ ਇਲਾਜ ਕਰਦੇ ਆ। ਅਗਰ ਕਿਸੇ ਦਾ ਵੀ ਕੋਈ ਸਰੀਰ ਦਾ ਅੰਗ ਹੈ ਟੁੱਟਿਆ ਹੋਇਆ ਹੈ ਜਾਂ ਕੋਈ ਜੋੜ ਹੈ ਦਰਦ ਕਰਦਾ ਹੈ, ਤਾਂ ਕੋਈ ਡਾਕਟਰ ਨੇ ਕਿਹਾ ਉਹਨਾਂ ਨੂੰ ਆਪਰੇਸ਼ਨ ਦੀ ਲੋੜ ਹੈ, ਤਾਂ ਬਾਪੂ ਜੀ ਉਹਦਾ ਹੱਲ ਕਰ ਦਿੰਦੇ ਬਿਨਾਂ ਆਪਰੇਸ਼ਨ ਤੋਂ। ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ। ਅਸੀਂ ਬਾਈ ਪਿੰਡ ਕਾ ਜਿਹੜਾ ਕੋਈ ਸਰੀਰ ਦਾ ਅੰਗ ਹੈ, ਜਿਹੜਾ ਡਾਕਟਰ ਕਹਿੰਦਾ ਬਈ ਬਿਨਾਂ ਆਪਰੇਸ਼ਨ ਤੇ ਠੀਕ ਨਹੀਂ ਹੁੰਦਾ, ਉਹ ਸਾਡੇ ਗੈਲ ਗੱਲ ਕਰੋ ਔਰ ਸਾਨੂੰ ਦਿਖਾਓ। ਅਸੀਂ ਉਨਕਾ ਐਕਸਰਾ ਖਿਚਾ ਕੇ ਉਸਕਾ ਮਸਲਾ ਹੱਲ ਕਰ ਦੂੰਗੇ ਔਰ ਬਿਨਾਂ ਆਪਰੇਸ਼ਨ ਤੇ ਉਹਨੂੰ ਠੀਕ ਕਰ ਦੂੰਗੇ।
ਬਾਕੀ ਜੇ ਕਿਸੇ ਕੋਲ ਐਕਸਰਾ ਪਹਿਲਾਂ ਕਰਾਇਆ ਹੋਇਆ ਤਾਂ ਆਪਣਾ ਨਾਲ ਵੀ ਲੈ ਆਇਓ। ਬਾਕੀ ਬਾਪੂ ਜੀ, ਅਗਰ ਆਪਣੀ ਕੋਈ ਜ਼ਰੂਰਤ ਹੈ ਤਾਂ ਇੱਥੋਂ ਤੁਸੀਂ ਐਕਸਰਾ ਹਨਾ ਆਪਾਂ ਆਪ ਵੀ ਕਰਵਾ ਲਾਂਗੇ।
ਆਪ ਵੀ ਜਿਹੜਾ ਸਾਨੂੰ ਉਰੇ ਜ਼ਰੂਰਤ ਪਊਗੀ ਤਾਂ ਅਸੀਂ ਆਪਣੀ ਮਰਜ਼ੀ ਗੈਲ ਆਪ ਵੀ ਕਰਾ ਸਕਦੇ ਹਾਂ ਔਰ ਉਸ ਕੇ ਹਿਸਾਬ ਤੇ ਅਸੀਂ ਆਪਣਾ ਉਸਕੀ ਡਾਕਟਰੀ ਕਰੂੰਗੇ।
ਜਿਵੇਂ ਕਿਸੇ ਡਾਕਟਰ ਨੇ ਬੋਲਤਾ ਉਹਨਾਂ ਨੂੰ ਆਪਰੇਸ਼ਨ ਦੀ ਜ਼ਰੂਰਤ ਹੈ ਜਾਂ ਕੁਝ ਵੀ ਹੈ, ਉਹ ਤੁਸੀਂ ਬਿਨਾਂ ਆਪਰੇਸ਼ਨ ਤੋਂ ਹੀ ਕਰ ਦੋਗੇ ਨਾ?
ਹਾਂ, ਉਹ ਅਸੀਂ ਬਿਨਾਂ ਆਪਰੇਸ਼ਨ ਤੇ ਉਹਨੂੰ ਕਰ ਦੂੰਗਾ ਠੀਕ। 100 ਬੰਦਿਆਂ ਮੈਂ ਤੇ 80 ਬੰਦੇ ਬਿਨਾਂ ਆਪਰੇਸ਼ਨ ਤੇ ਠੀਕ ਕਰ ਸਕਦੇ ਨੇ, ਆਪਣੇ ਮੈਂ ਗਾਰੰਟੀ ਹੈ।
ਬਾਕੀ ਬਾਪੂ ਜੀ, ਸਰੀਰ ਦੇ ਕਿਹੜੇ ਕਿਹੜੇ ਅੰਗ ਜਿਵੇਂ ਕਿਸੇ ਦਾ ਹਿੱਲਿਆ ਹੋਵੇ ਜਾਂ ਕੋਈ ਉਤਰਿਆ ਹੋਵੇ?
ਜਿਸ ਤਰ੍ਹਾਂ ਕੋਈ ਗੋਡਾ ਹੈ, ਗੋਡਾ ਦਰਦ ਕਰਦਾ ਹੈ, ਗਿੱਟਾ ਦਰਦ ਕਰਦਾ, ਮੋਢਾ ਨਿਕਲਿਆ ਵਾ ਹੈ ਜਾਂ ਸਰਵਾਇਕਲ ਹੈ, ਉਸਨੂੰ ਗਰਦਨ ਉਧਰ ਉਧਰ ਨਹੀਂ ਹੁੰਦੀ, ਉਹ ਵੀ ਅਸੀਂ, ਜਾਂ ਕੋਈ ਮੋਢਾ ਅੱਗੇ ਪਿੱਛੇ ਨਹੀਂ ਹੁੰਦਾ, ਉਹ ਵੀ ਅਸੀਂ ਉਹਨੂੰ ਠੀਕ ਕਰ ਸਕਦੇ ਹਾਂ।
ਠੀਕ ਹੈ। ਸਰਵਾਈਕਲ ਵੀ ਅੱਜ ਕੱਲ੍ਹ ਬਹੁਤ ਲੋਕਾਂ ਨੂੰ ਹੋ ਰਿਹਾ, ਜਿਵੇਂ ਦੁਕਾਨ ਤੇ ਬੈਠਿਆ ਕਰਕੇ ਜ਼ਿਆਦਾ ਜਾਂ ਕਿਵੇਂ, ਉਹਦਾ ਵੀ ਹੱਲ ਹੋ ਜੂ ਕੋਈ?
ਜਿਹੜੇ ਹੁਣ ਦੁਕਾਨਾਂ ਕੇ ਉੱਪਰ ਬੰਦੇ ਬੈਠਦੇ ਹੈ ਤਾਂ ਉਹ ਗਰਦਨ ਉਧਰ ਉਧਰ ਉਨਕੀ ਨਹੀਂ ਹਿਲਦੀ, ਤਾਂ ਆਪਾਂ ਉਹ ਵੀ ਕਰ ਸਕਦੇ ਹਾਂ। ਉਹਨਾਂ ਦਾ ਜਿਹੜਾ ਸਰਵਾਈਕਲ ਹੈ, ਗਰਦਨ ਐਨ ਬਿਲਕੁਲ ਠੀਕ ਕਰ ਸਕਦੇ ਹਾਂ ਬਿਨਾਂ ਦਵਾਈ ਤੇ।
ਬਾਕੀ ਬਾਪੂ ਜੀ, ਜਿਵੇਂ ਕਿਸੇ ਦਾ ਕੋਈ ਚੂਲਾ ਹਿੱਲਿਆ ਹੋਇਆ ਜਾਂ ਕੋਈ ਲੱਕ ਦਾ ਹੋ ਗਿਆ?
ਉਸ ਨੂੰ ਅਸੀਂ ਉਸਕੇ ਘਰਾਂ ਜਾ ਕੇ ਠੀਕ ਕਰ ਸਕਦੇ ਹਾਂ। ਪਹਿਲਾਂ ਇੱਕ ਗੱਲਾਂ ਅਸੀਂ ਦੇਖਦੇ ਹਾਂ ਵੀ ਇੱਥੇ ਠੀਕ ਹੋਊਗਾ ਇੱਥੇ, ਨਹੀਂ ਤਾਂ ਉਸਕੇ ਘਰਾਂ ਜਾ ਕੇ। ਕਿਉਂ ਚੂਲੇ ਕਾ ਜਿਹੜਾ ਕੰਮ ਹੈ, ਅਸੀਂ ਇੱਥੇ ਤੇ ਠੀਕ ਕਰੇ, ਫਿਰ ਰਸਤੇ ਕੇ ਵਿੱਚ ਹਿਲ ਜਾਂਦਾ। ਉਸਕਾ ਜਿਹੜਾ ਚੂਲੇ ਕਾ ਕੰਮ ਹੈ, ਬਹੁਤ ਨਾਜ਼ੁਕ ਕੰਮ ਹੈ। ਸਰੀਰ ਕਾ ਸਾਰਾ ਵਜ਼ਨ ਹੈ, ਉਧਰ ਉਧਰ ਹਿਲਦਾ, ਉਸਨੂੰ ਉੱਥੇ ਹੀ ਜਾ ਕੇ ਸੈੱਟ ਕਰਨਾ ਪੈਂਦਾ।
ਇੱਕ ਬਾਪੂ ਜੀ, ਜਿਵੇਂ ਕਿਸੇ ਦੀ ਕੋਈ ਰੀੜ੍ਹ ਦੀ ਹੱਡੀ ਹੋ ਗਈ ਜਾਂ ਕੋਈ ਵੀ ਲੱਕ 'ਚ ਦਰਦ ਹੁੰਦਾ ਨਾ ਜ਼ਿਆਦਾ, ਉਹ ਉਹਦਾ ਵੀ ਕੋਈ?
ਹਾਂ, ਜਿਸ ਤਰ੍ਹਾਂ ਹੁਣ ਲੱਕ ਮੈਂ ਕਿਸੇ ਕਾ ਦਰਦ ਹੈ ਜਾਂ ਰੀੜ੍ਹ ਕੀ ਹੱਡੀ ਮੈਂ, ਜਿਹੜੀ ਰੀੜ੍ਹ ਕੀ ਹੱਡੀ ਟੁੱਟ ਜਾਂਦੀ ਹੈ, ਉਸਕਾ ਤਾਂ ਨਹੀਂ ਆਪਾਂ ਇਲਾਜ ਕਰ ਸਕਦੇ। ਜਿਹੜੀ ਰੀੜ੍ਹ ਕੀ ਹੱਡੀ ਡੇਕੇ ਕੇ ਵਿੱਚ ਸੰਗਲੀ ਉਸਕੀ ਉਧਰ ਉਧਰ ਹੋ ਜਾਂਦੀ ਹੈ, ਉਸ ਨੂੰ ਆਪਾਂ ਠੀਕ ਕਰ ਸਕਦੇ ਹਾਂ।
ਜਿਵੇਂ ਹੁਣ ਕਈ ਵਾਰੀ ਜ਼ਿਆਦਾ ਬੈਠਣ ਨਾਲ ਵੀ ਲੱਕ 'ਚ ਦਰਦ ਹੋ ਜਾਂਦੀ ਨਾ ਜ਼ਿਆਦਾ, ਕੋਈ ਜੌਬ ਕਰਦੇ ਇੱਥੇ ਵੀ ਚੰਡੀਗੜ੍ਹ ਦੇ ਵਿੱਚ ਵੀ, ਉਹਨਾਂ ਦਾ ਵੀ ਜ਼ਿਆਦਾ ਦਿੱਕਤ ਆਉਂਦੀ ਹੈ।
ਉਹ ਵੀ ਉਹ ਹੈ, ਬਿਨਾਂ ਉਸ ਤੇ ਠੀਕ ਕਰ ਸਕਦੇ ਉਸ ਨੂੰ ਵੀ। ਜਿਹੜੀ ਦਵਾਈ ਹੈ ਸਾਡੀ, ਉਹ ਦਵਾਈ ਇੰਨੀ ਹੈ, ਜਿਸ ਤਰ੍ਹਾਂ ਕਿ ਹੁਣ ਰੀੜ੍ਹ ਕੀ ਹੱਡੀ ਕੇ ਮਣਕੇ ਇਕੱਠੇ ਹੋ ਗਏ, ਉਸਨੂੰ ਲਾ ਕੇ ਦਵਾਈ ਨੂੰ ਉਹ ਸਾਰੇ ਮਣਕਿਆਂ ਨੂੰ ਪਿਘਲਾ ਦੂ। ਬਾਕੀ ਅਸੀਂ ਐਕਸਰੇ ਮੈਂ ਦੇਖ ਕੇ ਉਹਨੂੰ ਸੈੱਟ ਕਰ ਦਿੰਦਾ ਤੇ ਉਹਨੂੰ ਖਿੱਚ ਪਾ ਦਿੰਦਾ ਹੈ। ਖਿੱਚ ਪਾ ਕੇ ਉਹ ਆਪਣੀ ਜਗ੍ਹਾ ਸੈਟਿੰਗ ਹੋ ਜਾਂਦਾ। ਉਹਨਾਂ ਨੂੰ ਕੋਈ ਮਲਣੇ ਦੀ ਵੀ ਲੋੜ ਨਹੀਂ ਪੈਂਦੀ। ਹਾਂ।
ਬਾਕੀ ਬਾਪੂ ਜੀ, ਜਿਵੇਂ ਕਿਸੇ ਦਾ ਕੋਈ ਡੰਗਰ ਹੋ ਗਿਆ, ਉਹ ਪੈਰ ਤਿਲਕ ਗਿਆ ਜਾਂ ਪਸ਼ੂ ਇੱਕ ਦੂਜੇ ਨੂੰ ਮਾਰ ਦਿੰਦੇ ਆ ਨਾ, ਤੇ ਉਹਨਾਂ ਦਾ ਵੀ ਤੁਸੀਂ ਕਰ ਦਿੰਦੇ ਹੋ?
ਹਾਂ, ਉਹਨਾਂ ਕਾ ਵੀ ਅਸੀਂ ਦੇਖ ਕੇ ਕਰਦੇ ਹਾਂ। ਜੇ ਬਹੁਤੇ ਪਸ਼ੂਆਂ ਕੇ ਪੈਰ ਹੈ ਨਾ ਤਿਲਕ ਕੇ ਚੱਡੇ ਪੜ ਜਾਂਦੇ ਹੈ, ਤੋ ਉਹਨਾਂ ਨੂੰ ਕਾ ਜਿਹੜਾ ਹੈ ਕਿ ਉਹਨਾਂ ਨੂੰ ਰੱਸੀ ਗੈਲ ਕਾਬੂ ਕਰਕੇ ਉਹਨਾਂ ਨੂੰ ਸੈੱਟ ਕਰਦੇ ਹਾਂ। ਫਿਰ ਬਹੁਤੇ ਡੰਗਰਾਂ ਕੇ ਖੂਰ ਹੈ ਵੱਜ ਜਾਂਦੇ ਹੈ, ਤੋ ਡੰਗਰ ਲੰਗੜਾ ਤੁਰਨ ਲੱਗ ਜਾਂਦਾ। ਫਿਰ ਉਹ ਖੂਰ ਹੈ ਵਢਾ ਕੇ ਉਹਨਾਂ ਨੂੰ ਸੈੱਟ ਕਰਕੇ ਤੋ ਆਪਣੀ ਜਗ੍ਹਾ ਫਿਰ ਉਹ ਵੀ ਠੀਕ ਕਰਦੇ ਹੈ। ਜਾਂ ਕਿਸੇ ਡੰਗਰ ਕਾ ਸਿੰਗ ਹੈ ਜੜ੍ਹਾਂ ਮੇਂ ਤੇ ਖਰਾਬ ਹੋ ਰਹਾ, ਉਹ ਵੀ ਆਪਾਂ ਠੀਕ ਕਰ ਸਕਦੇ ਹਾਂ।
ਉਹ ਵੀ ਫਿਰ ਤੁਸੀਂ ਘਰੇ ਜਾ ਕੇ ਠੀਕ ਕਰਦੇ ਹੋ ਨਾ?
ਘਰੇ ਜਾ ਕੇ ਉਹ ਜਾਂ ਪਸ਼ੂ ਉਰੇ ਲਿਆਊਗਾ ਅਗਲਾ ਉੱਥੇ ਤਾਂ।
ਹਾਂਜੀ, ਹਾਂਜੀ।
ਹਾਂ, ਇਹ ਚੀਜ਼ ਹੈ ਨਾ, ਇੱਥੇ ਹੀ ਕਰਨਾ, ਉੱਥੇ ਜਾ ਕੇ ਹੋਊਗਾ ਉਹ ਕੰਮ।
ਬਾਪੂ ਜੀ, ਤੁਹਾਡੀ ਇਸ ਟਾਈਮ ਕਿੰਨੀ ਉਮਰ ਹੋ ਗਈ ਹੈ?
ਮੇਰੀ ਉਮਰ ਹੈ 6 ਉੱਪਰ 70 ਸਾਲ।
ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਸੇਵਾ ਕਰਦਿਆਂ ਨੂੰ?
ਇਹ ਮੈਨੂੰ ਹੋ ਗਏ 50 ਸਾਲ ਤੇ ਉੱਪਰ ਹੀ ਹੋ ਗਿਆ। ਮੈਂ 20 ਸਾਲ ਕਾ ਥਾ ਜਿਸ ਟਾਈਮ ਮੈਂ ਕੰਮ ਕਰਨ ਲੱਗਾ।
ਠੀਕ ਹੈ ਜੀ।
ਹਾਂ, ਅੱਜ ਹੁਣ ਮੇਰੇ ਉੱਪਰ 6 ਉੱਪਰ 70 ਸਾਲ ਉਮਰ ਹੋ ਗਈ।
ਬਹੁਤ ਪੁਰਾਣੇ ਕੰਮ ਕਰ ਰਹੇ ਤੁਸੀਂ।
ਹਾਂ ਜੀ, ਹਾਂ, ਹਾਂ।
ਬਾਕੀ ਬਾਪੂ ਜੀ, ਜਿਵੇਂ ਕਿਸੇ ਦਾ ਹੰਸ ਟੁੱਟਿਆ ਹੋਇਆ ਤਾਂ ਉਹ ਬੈਲਟ ਪਾਉਣੀ ਪਵੇਗੀ ਜਾਂ ਕਿਵੇਂ ਸੈੱਟ ਹੁੰਦਾ ਉਹ?
ਬਿਨਾਂ ਬੈਲਟ ਤੇ ਉਹ ਆਪਣਾ ਪਟਾ ਬਣਾਉਣਾ ਪੈਂਦਾ ਜੀ ਕੱਪੜੇ ਕਾ। ਅਸੀਂ ਬੈਲਟ ਨਹੀਂ ਪਾਉਂਦੇ, ਉਸਨੂੰ ਤਰੀਕੇ ਗੈਲ ਬੰਨ੍ਹ ਕੇ ਉਸੇ ਤਰ੍ਹਾਂ ਸੈੱਟ ਕਰਦੇ ਹਾਂ।
ਅੱਛਾ, ਬੈਲਟ ਨਾਲ ਉਹ ਆਪਣੇ ਆਪ ਹੀ ਜੁੜ ਜਾਂਦਾ ਜਾਂ ਮਤਲਬ ਕਿਵੇਂ?
ਨਹੀਂ, ਉਹ ਬੈਲਟ ਕਾ ਕਿਸੇ ਕਾ 100% ਮੈਂ ਤੇ ਇੱਕ ਅੱਧੇ ਕਾ ਹੀ ਜੁੜਦਾ। ਹਾਂ, ਨਹੀਂ ਜੁੜਦਾ ਨਹੀਂ ਹੈ। ਹਾਂ।
ਠੀਕ ਹੈ ਜੀ।
ਹਾਂ।
ਇੱਕ ਬਾਪੂ ਜੀ, ਜਿਵੇਂ ਡਾਕਟਰ ਵਹਿਮਾਂ ਦੇ ਵਿੱਚ ਪਾ ਦਿੰਦੇ ਆ ਨਾ ਮਰੀਜ਼ ਨੂੰ ਵੀ ਆਪਰੇਸ਼ਨ ਕਰਾਉਣਾ ਪਵੇਗਾ ਜਾਂ ਇਹ, ਜ਼ਿਆਦਾ ਵਹਿਮਾਂ ਦੇ ਵਿੱਚ ਹੋ ਜਾਂਦੇ ਲੋਕ ਇਸ ਚੀਜ਼ ਤੋਂ।
ਉਹ ਪਤਾ ਕਿਆ, ਡਾਕਟਰ ਉੱਥੇ ਆ ਕੇ ਉਹਨਾਂ ਨੂੰ ਡਰਾ ਦਿੰਦੇ ਆ, ਮਰੀਜ਼ ਜਾਂਦਾ ਡਰ, ਸਮਝ ਗਿਆ? ਹੋਰ ਕੋਈ ਗੱਲ ਨਹੀਂ ਹੁੰਦੀ।
ਹੁਣ ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਡਾਕਟਰ ਕੋਲ ਜਾਓ, ਪਹਿਲਾ ਨੰਬਰ ਉਹਨਾਂ ਕੋਲ ਆਪਰੇਸ਼ਨ ਹੁੰਦਾ ਜਾਂ ਕੋਈ ਹੋਰ ਹੋ ਜਾਂਦਾ, ਐਕਸਰੇ ਕਰਵਾ ਕਰਵਾ ਕੇ ਬੰਦਾ ਹਨਾ ਉਦਾਂ ਹੀ ਜ਼ਿਆਦਾ ਵਹਿਮ ਚ ਹੋ ਜਾਂਦਾ।
ਹੁਣ ਅੱਜ ਇੱਕ ਰੋਪੜ ਤੇ ਤੀਵੀਂ ਆਈ ਮੇਰੇ ਪਾਸ, ਮੈਨੂੰ ਕਹਿਣ ਲੱਗੀ ਵੀ ਮੈਂ ਇਸ ਤਰ੍ਹਾਂ ਦਾ, ਮੇਰੇ ਕਹੇ 18,000 ਰੁਪਇਆ ਜਮ੍ਹਾਂ ਕਰਾਓ, ਫਿਰ ਤੇਰਾ ਆਪਰੇਸ਼ਨ ਕਰੂੰਗੇ। ਉਹ ਫਿਰ ਮੈਂ ਕਹਿਣ ਲੱਗੀ ਵੀ ਮੈਨੂੰ ਇੱਕ ਤੀਵੀਂ ਨੇ ਦੱਸਿਆ ਵੀ ਉੱਥੇ ਇੱਕ ਸਰਦਾਰ ਜੀ ਹੈ, ਵੀ ਉੱਥੇ ਤੂੰ ਜਾ ਕੇ ਦੇਖ, ਉੱਥੇ ਨਾ ਮੇਰੇ ਪਿੰਡ ਕੇ ਕਈ ਬੰਦੇ ਠੀਕ ਕਰਦੇ ਵੀ ਇਹੀ ਬਿਮਾਰੀ ਤੀ ਉਹਨਾਂ ਨੂੰ। ਉਹ ਫਿਰ ਵਿਚਾਰੀ ਪੁੱਛਦੀ ਪੁੱਛਦੀ ਅੱਜ ਇੱਥੇ ਆਈ। ਉਹ ਅੱਜ ਉਸਕਾ ਮੈਂ ਦੇਖ ਲਓ 350 ਰੁਪਇਆ ਲਿਆ, ਉਸਕਾ ਕੰਮ ਆਪਾਂ ਨੇ ਬੰਨ੍ਹ ਦਿਆ। ਉਸਨੂੰ ਪਰਸੋਂ ਨੂੰ ਫੇਰ ਬੁਲਾ, ਪਰਸੋਂ ਨੂੰ ਤੁਸੀਂ ਦੇਖ ਲਿਓ ਔਰ ਉਹਨਾਂ ਨਾਲੇ ਉਹਨਾਂ ਨੂੰ ਪੁੱਛਿਓ ਵੀ ਤੂੰ ਕਿੱਥੇ ਕਿੱਥੇ ਫਿਰੀ, ਕਿਆ ਕਿਆ ਕਰਾਇਆ, ਫੇਰ ਬਾਤ ਕਾ ਸਵਾਦ ਆਉਂਦਾ, ਫੇਰ ਗੱਲ ਕਾ ਪਤਾ ਲੱਗਦਾ ਵੀ ਹਾਂ, ਕਿਸ ਤਰ੍ਹਾਂ ਬੰਦਾ ਠੀਕ ਹੋਇਆ।
ਬਾਪੂ ਜੀ, ਅਗਰ ਕਿਸੇ ਨੇ ਆਉਣਾ ਹੋਵੇ ਤਾਂ ਤੁਸੀਂ ਮਾੜਾ ਜਿਹਾ ਐਡਰੈਸ ਦੱਸ ਦਿਓ, ਕਿਹੜਾ ਪਿੰਡ ਹੈ ਨਾ, ਕਿਵੇਂ, ਕਿਹੜਾ ਪਿੰਡ ਹੈ ਇਹ?
ਆਪਣਾ ਪਿੰਡ ਹੈ ਰਾਏਪੁਰ ਕਲਾਂ, ਜਿਹੜਾ ਹੁਣ ਕਿਆ ਪਤਾ ਬੰਦਾ ਬਨੂੜ ਤੇ ਆਊਗਾ ਕਿ ਰੋਪੜ ਤੇ ਆਊਗਾ। ਰੋਪੜ ਵਾਲੀ ਜਿਹੜੀ ਮੇਨ ਅੰਬਾਲੇ ਤੇ ਸਿੱਧੀ ਸੜਕ ਹੈ ਜਿਹੜੀ ਰੋਪੜ ਨੂੰ, ਉਸ ਸੜਕ ਕੇ ਉੱਪਰ ਲੈਂਸ ਵਾਲਿਆਂ ਦਾ ਪੈਟਰੋਲ ਪੰਪ ਹੈ, ਉਸਕੇ ਲਾਗ ਰਾਏਪੁਰ ਕਲਾਂ ਪਿੰਡ ਹੈ। ਉੱਥੇ ਸਿੱਧੇ ਪਿੰਡ ਕੇ ਅੰਦਰ ਆ ਜਾਓ, ਪ੍ਰਾਇਮਰੀ ਸਕੂਲ ਹੈ, ਉੱਥੇ ਆ ਕੇ ਪੁੱਛ ਲਓ ਕਿਸੇ ਨੂੰ ਵੀ, ਵੀ ਜਸਵੰਤ ਸਿੰਘ ਘੋਲੇ ਕਾ ਘਰ ਕਿਹੜਾ, ਜਿਹੜਾ ਲੱਤਾਂ ਬਾਹਾਂ ਸਵਾਰਦਾ। ਉੱਥੇ ਬੰਦਿਆਂ ਨੇ ਆਪੇ ਦੱਸ ਦੇਣਾ, ਲਾਗੇ ਮੇਰਾ ਘਰ ਹੈ। ਔਰ ਮੈਂ 9 ਵਜੇ ਤੇ ਸਟਾਰਟਿੰਗ ਕਰਨ ਲੱਗਦਾ ਵੀ 5 ਵਜੇ ਤੱਕ, 6 ਵਜੇ ਤੱਕ ਕਰਦਾ। ਬਾਕੀ ਮੇਰਾ ਇਹ ਹੈ ਕਿ ਮੈਂ ਬਿਨਾਂ ਫੋਨ ਤੇ ਬੰਦਾ ਆ ਜਾਏ, ਉਹ ਬੇਕਾਰ ਹੋ ਸਕਦਾ। ਮੇਰੇ 'ਤੇ ਫੋਨ ਕਰਕੇ ਬੰਦਾ ਜਿਹੜਾ ਆਊਗਾ, ਉਹ ਠੀਕ ਰਹੂਗਾ, ਕਿਉਂ ਮੈਂ ਮਿੰਟਾਂ ਮੈਂ ਕਿਸੇ ਕੇ ਗੈਲ ਚਲੇ ਜਾਂਦਾ, ਅਗਲਾ ਇੰਨੀ ਦੂਰ ਤੇ ਆ ਕੇ ਪਿੱਛੇ ਪਰੇਸ਼ਾਨ ਨਾ ਰਹੇ।
ਹਾਂਜੀ ਬਾਪੂ ਜੀ, ਤੁਸੀਂ ਆਪਣਾ ਫੋਨ ਨੰਬਰ ਵੀ ਦੱਸ ਦਿਓ, ਅਗਰ ਕਿਸੇ ਨੇ ਆਣਾ ਪਹਿਲਾਂ ਸੰਪਰਕ ਕਰ ਲੈਣਗੇ।
ਹਾਂਜੀ ਹਾਂ, ਮੇਰੇ 'ਤੇ ਜੋ ਵੀ ਬੰਦਾ ਆਏ, ਮੇਰਾ ਫੋਨ ਨੰਬਰ ਮੈਂ ਦੱਸ ਦਿੰਦਾ ਵੀ ਫੋਨ ਕਰਕੇ ਮੇਰੇ ਪਾਸ ਆਵੇ। 9914124632, 9914124632, ਇਹ ਮੇਰਾ ਨੰਬਰ ਹੈ। ਜਦ ਵੀ ਮੇਰੇ ਪਾਸ ਆਣਾ ਹੋਏ ਕਿ ਬਈ ਫੋਨ ਕਰਕੇ ਆਣਾ।
ਹੁਣ ਬਾਪੂ ਜੀ ਕੋਲ ਮਰੀਜ਼ ਵੀ ਆਏ ਤੇ ਇਦਾਂ ਬਾਪੂ ਜੀ ਐਕਸਰਾ ਦੇਖ ਕੇ ਇਲਾਜ ਕਰਦੇ ਆ ਇਹ।
ਹੁਣ ਇਹ ਮੈਂ ਐਕਸਰਾ ਦੇਖਿਆ ਜੀ ਇਹਨਾਂ ਕਾ, ਇਹਨਾਂ ਨੇ ਜਿੱਥੇ ਜਿੱਥੇ ਦਿਖਾਇਆ, ਇਹ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ। ਹੁਣ ਇਹ ਮੈਂ ਜਿਹੜਾ ਐਕਸਰਾ ਦੇਖਿਆ, ਇਹ ਮੈਂ ਮਲ ਕੇ ਠੀਕ ਕਰ ਦੇਣਾ ਇਹਨਾਂ ਕਾ। ਬਾਕੀ ਕੋਈ ਇਹਨਾਂ ਨੂੰ ਖਾਣੇ ਨੂੰ ਦਵਾਈ ਨਹੀਂ ਦੇਣੀ, ਕੋਈ ਕੁਛ ਨਹੀਂ ਦੇਣਾ। ਇਹਨਾਂ ਨੂੰ ਦੋ ਪੱਟੀਆਂ ਕਰੂੰਗਾ ਤਾਂ ਇਹਨਾਂ ਨੂੰ ਪਤਾ ਲੱਗ ਜੂਗਾ। ਮਗਰ ਹੋਊਗਾ ਤਾਂ ਥੋੜਾ ਟਾਈਮ ਲੱਗੇ, ਤੇ ਕਿਉਂ ਹੱਡੀ ਉੱਪਰ ਵਧ ਰਹੀ ਹੈ, ਮਗਰ ਉਸਮੇਂ ਗੈਪ ਆਇਆ ਵਾ, ਮਗਰ ਮੈਂ ਇਸ ਨੂੰ ਠੀਕ ਕਰ ਸਕਦਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਬਨੂੜ ਤੋਂ ਆਏ ਹਾਂ ਜੀ।
ਠੀਕ ਹੈ ਜੀ, ਤੁਸੀਂ ਪਹਿਲਾਂ ਵੀ ਆਉਂਦੇ ਜੀ ਇਹਨਾਂ ਕੋਲ?
ਨਾ ਜੀ, ਪਹਿਲੀ ਵਾਰ ਆਏ ਹਾਂ ਜੀ।
ਠੀਕ ਹੈ ਜੀ। ਤੁਹਾਨੂੰ ਕਿਵੇਂ ਪਤਾ ਲੱਗਾ ਜੀ ਫਿਰ ਇਹਨਾਂ ਬਾਰੇ?
ਭਰਜਾਈ ਤੋਂ ਪਤਾ ਲੱਗਾ ਹੈ ਜੀ, ਭਰਜਾਈ ਠੀਕ ਹੋਈ ਇੱਥੋਂ।
ਠੀਕ ਹੈ ਜੀ।
ਮੇਰਾ ਭਤੀਜਾ ਠੀਕ ਹੋਇਆ, ਤਾਂ ਕਰਕੇ ਮੈਂ ਉਹਨਾਂ ਨੇ ਦੱਸਿਆ ਮੈਨੂੰ, ਆਈ ਹਾਂ।
ਠੀਕ ਹੈ ਜੀ, ਇਦਾਂ ਬਾਪੂ ਜੀ ਦੇਖ ਕੇ ਇਲਾਜ ਕਰਦੇ, ਜਿਵੇਂ ਹੁਣ ਐਕਸਰੇ ਆ ਬਾਪੂ ਜੀ ਕੋਲੇ, ਕੋਈ ਵਹਿਮ ਚ ਪਾ ਦੇ ਜਾਂ ਕੁਝ ਵੀ ਆ, ਇਦਾਂ ਕਹਿ ਰਹੇ ਵੀ ਹੁਣ ਮਲ ਕੇ ਠੀਕ ਕਰ ਦੇਣਗੇ। ਤੁਸੀਂ ਪਹਿਲਾਂ ਵੀ ਕਿਤੇ ਦਿਖਾਇਆ ਸੀਗਾ ਜੀ?
ਪਹਿਲਾਂ ਰਾਜਪੁਰੇ ਦਿਖਾਇਆ ਸੀ ਜੀ, ਕੇਡੀ ਕੋਲ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਮੈਂ ਦਿਖਾਇਆ ਹੈ ਅੰਬਾਲੇ ਜੀ, ਕੇਡੀ ਡਾਕਟਰ।
ਤੁਹਾਨੂੰ ਦਿੱਕਤ ਕੀ ਆ ਰਹੀ ਹੈ ਜੀ?
ਇਹ ਗੋਡੇ ਦੀ ਦਿੱਕਤ ਹੈ ਜੀ, ਗੋਡੇ ਦੁਖ ਰਹੇ।
ਅੱਛਾ, ਦੁਖਦੇ ਆ, ਤੁਰਿਆ ਨਹੀਂ ਜਾ ਰਿਹਾ?
ਹਾਂਜੀ, ਗਿਰਨੇ ਤੇ ਦੁਖਣ ਲੱਗਿਆ, ਉਹ ਪਹਿਲਾਂ ਠੀਕ ਸੀ ਬਿਲਕੁਲ। ਅੱਛਾ। ਹਾਂਜੀ, ਪਹਿਲਾਂ ਕੋਈ ਗੱਲ ਨਹੀਂ।
ਗੋਡਿਆਂ 'ਤੇ ਚੋਟ ਲੱਗੀ ਹੋਈ ਹੈ।
ਚੋਟ ਲੱਗੀ ਹੋਈ ਹੈ, ਉਹ ਜਾਮ ਹੋ ਗਈ। ਹੁਣ ਜਿਉਂ-ਜਿਉਂ ਸਰੀਰ ਕਮਜ਼ੋਰ ਹੋ ਰਹਾ, ਜਿਉਂ-ਜਿਉਂ ਚਰਬੀ ਨਹੀਂ ਬਣਦੀ। ਹੁਣ ਆਪਾਂ ਨੇ ਜਿਹੜੀ ਦਵਾਈ ਲਾਣੀ ਹੈ, ਇਹ ਜਿਹੜਾ ਚੋਟ ਹੈ, ਇਸ ਨੂੰ ਪਿਘਲਾ ਦੂਗੀ, ਅੰਦਰ ਤੇ ਹੱਡੀ ਨੂੰ ਤਾਕਤ ਦੇ ਦੂਗੀ, ਦੁਖਣੇ ਤੇ ਹਟ ਜੂ। ਇਹ ਚੱਪਣੀ ਹੈ, ਇਹ ਦਾਗ ਹੈ ਮੁਰਲਾ, ਇਹ ਚੱਪਣੀ ਹੈ, ਇਹ ਦਾਗ ਹੈ, ਇਹ ਕਮਜ਼ੋਰ ਪੈ ਗਏ। ਇਹ ਜਿਹੜੀ ਉੱਪਰਲਾ, ਇਹ ਜਿਹੜੀ ਹੱਡੀ ਹੈ ਇਸਕੀ ਪਿਛਲੀ, ਇਹ ਬਾਹਰ ਨਿਕਲ ਚੁੱਕੀ ਹੈ। ਇਸ ਕਰਕੇ ਗੋਡਾ ਥੋੜ੍ਹਾ ਜਿਹਾ ਐਂ ਟੇਢਾ ਹੋ ਕੇ ਇਹ ਗੈਲ ਟੱਕਰ ਲੱਗਣ ਲੱਗ ਗਈ। ਇਹ ਫਿਰ ਜਦ ਗੈਲ ਲੱਗਦੀ ਹੈ, ਕੋਈ ਕਿਸਮ ਦਾ ਜ਼ਖਮ ਹੋ ਜਾਂਦਾ। ਇੱਧਰ ਘੱਟ ਹੈ, ਇਹ ਦੇਖ, ਇਹ ਥੋੜ੍ਹੀ ਘੱਟ ਨਿਕਲੀ ਵੀ, ਇਹ ਜ਼ਿਆਦਾ ਨਿਕਲੀ ਵੀ ਹੈ। ਹੋਰ ਕੁਛ ਨਹੀਂ, ਜਦ ਹੱਡੀਆਂ ਢਿੱਲੀਆਂ ਹੋ ਜਾਣ ਨਾ, ਫਿਰ ਇਹ ਜਿਹੜੇ ਗੋਡੇ ਹੈ, ਇਹ ਅਨਫਿਟ ਹੋ ਜਾਂਦਾ, ਢਿੱਲੇ, ਜਿਸ ਤਰ੍ਹਾਂ ਕੋਈ ਨਟ ਨੂੰ ਬਾਰ-ਬਾਰ ਖੋਲ੍ਹਣੇ ਮੈਂ ਉਸਮੇਂ ਡਲਕ ਪੈ ਜਾਂਦੀ, ਉਹ ਕੰਮ ਹੈ ਇਸਮੇਂ। ਹੋਰ ਕੋਈ ਚੱਪਣੀ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ, ਕੋਈ ਗਰੀਸ ਨਹੀਂ ਮੁੱਕਦੀ, ਕੋਈ ਕੁਛ ਨਹੀਂ ਮੁੱਕਦਾ। ਗਰੀਸ ਤਾਂ ਮੁੱਕੂਗਾ ਜਬ ਬੰਦਾ ਖਾਣੇ ਤੇ ਹਟ ਜਾਊ। ਜਬ ਬੰਦਾ ਖਾ ਰਹਾ ਉਸਮੇਂ ਉਨੀ ਉਨੀ ਜ਼ਿਆਦਾ ਖਾਊਗਾ ਤਾਂ ਜ਼ਿਆਦਾ ਬਣੂਗਾ, ਥੋੜ੍ਹਾ ਖਾਊਗਾ ਤਾਂ ਥੋੜ੍ਹੀ। ਹਰੇਕ ਚੀਜ਼ ਪਰਮਾਤਮਾ ਜਿਹੜੀ ਦਿਲ ਹੈ, ਉਸਮੇਂ ਤੇ ਹਰੇਕ ਚੀਜ਼ ਕੀ ਹੱਡੀ ਕੇ ਵਿੱਚ ਜਾਂਦੀ ਹੈ। ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਹੈ ਅੰਦਰੂਨੀ, ਜਿਸ ਤਰ੍ਹਾਂ ਖੂਨ ਨਹੀਂ ਬਣਦਾ, ਚਰਬੀ ਨਹੀਂ ਬਣਦੀ, ਉਸ ਤੇ ਫਿਰ ਇਹ ਕਮਜ਼ੋਰੀਆਂ ਪੈ ਜਾਂਦੀਆਂ। ਹਾਂ।
ਇਹ ਪਿੰਡ ਦਾ ਮੇਨ ਬੋਰਡ ਆ ਗਿਆ ਜੀ। ਪਿੰਡ ਦਾ ਨਾਮ ਹੈ ਰਾਏਪੁਰ ਕਲਾਂ, ਸੈਕਟਰ 109 ਪੈਂਦਾ ਇਹ। ਇਹ ਲਾਂਡਰਾਂ ਤੋਂ 2 ਕਿਲੋਮੀਟਰ ਅੱਗੇ ਹੈ। ਇਹ ਪਿੱਛੇ ਪਿੰਡ ਦਾ ਬੱਸ ਅੱਡਾ ਆ ਗਿਆ ਜੀ। ਇੱਧਰ ਰਿਲਾਇੰਸ ਦਾ ਪੈਟਰੋਲ ਪੰਪ ਵੀ ਹੈ। ਜਦੋਂ ਤੁਸੀਂ ਬਨੂੜ ਸਾਈਡ ਤੋਂ ਆਓਗੇ ਤਾਂ ਰਿਲਾਇੰਸ ਦੇ ਪੈਟਰੋਲ ਪੰਪ ਦੇ ਨਾਲ ਵਾਲਾ ਮੋੜ ਹੈ। ਤੇ ਇੱਧਰੋਂ ਲਾਂਡਰਾਂ, ਲਾਂਡਰਾਂ ਤੋਂ 2 ਕਿਲੋਮੀਟਰ ਅੱਗੇ ਹੈ ਪਿੰਡ ਰਾਏਪੁਰ ਕਲਾਂ। ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਇਹ ਤਾਂ ਭਲੇ ਵਾਲਾ ਕੰਮ ਹੈ, ਤਾਂ ਕਿ ਕਿਸੇ ਦਾ ਅਗਰ ਕੋਈ ਜੋੜ ਦਾ ਦੁਖਦਾ ਹੈ ਜਾਂ ਕੋਈ ਡਾਕਟਰ ਨੇ ਆਪਰੇਸ਼ਨ ਲਈ ਬੋਲਿਆ ਤਾਂ ਇਹ ਬਿਨਾਂ ਆਪਰੇਸ਼ਨ ਤੋਂ ਸਹੀ ਕਰ ਦੇਣਗੇ। ਇਹ ਭਲਾਈ ਵਾਲਾ ਕੰਮ ਹੈ। ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਭਲਾਈ ਵਾਲਾ ਕੰਮ ਹੈ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਵੀਡੀਓ ਤੇ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਮਾਇਨਾ ਰੱਖਦੇ ਆ। ਤੁਹਾਡੇ ਕਮੈਂਟ ਇੱਕ ਮੋਟੀਵੇਸ਼ਨ ਦਾ ਕੰਮ ਕਰਦੇ ਆ ਤਾਂ ਕਿ ਅਸੀਂ ਹੋਰ ਵੀ ਵੀਡੀਓ ਲੈ ਕੇ ਆਈਏ ਅੱਗੇ ਤੋਂ ਵਧੀਆ ਤੋਂ ਵਧੀਆ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ ਜੀ। ਇਦਾਂ ਹੀ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ।